ਕੈਨੇਡਾ ਦੇ ਬਰੈਂਪਟਨ ਸ਼ਹਿਰ ਵਿਖੇ ਦਸਵੀਂ ਪੰਜਾਬੀ ਕਾਨਫਰੰਸ ਕਰਵਾਈ ਜਾ ਰਹੀ ਹੈ। ਬੜੀ ਖੁਸ਼ੀ ਦਾ ਮਾਹੌਲ ਹੈ। ਮੈਨੂੰ ਇੰਜ ਲੱਗਦਾ ਹੈ ਕਿ ਜਿਹੜੇ ਇਨਸਾਨ, ਜਿਹੜੀਆਂ ਜਥੇਬੰਦੀਆਂ ਦਸ ਸਾਲ ਲਗਾਤਾਰ ਕਾਨਫਰੰਸਾਂ ਪੰਜਾਬੀਅਤ ਨੂੰ, ਪੰਜਾਬ ਨੂੰ ਸਮਰਪਿਤ ਕਰਨ, ਉਹ ਸੱਚਮੁੱਚ ਸਾਡੇ ਸਭ ਤੋਂ ਪਹਿਲਾਂ ਸਾਡੇ ਹੀਰੋ ਉਹ ਹਨ ਕਿ ਜਿਨ੍ਹਾਂ ਨੇ ਪੰਜਾਬੀ ਦੀ ਜਿਹੜੀ ਆ ਖੁਸ਼ਬੂ ਆ, ਉਹ ਦੁਨੀਆ ਭਰ ਵਿੱਚ ਬਖੇਰੀ। ਸੋ ਪ੍ਰੋਗਰਾਮ ਬਹੁਤ ਹੁੰਦੇ ਨੇ, ਇੱਕ ਹੋ ਕੇ ਜਾਂ ਦੋ ਹੋ ਕੇ ਬੰਦ ਹੋ ਜਾਂਦੇ। ਲਗਾਤਾਰ ਪ੍ਰੋਗਰਾਮ ਕਰਨ ਕਰਕੇ ਸਾਰੇ ਪ੍ਰਬੰਧਕਾਂ, ਖਾਸ ਕਰਕੇ ਸਰਦਾਰ ਚੱਠਾ ਸਾਹਿਬ ਦਾ ਸਿਰ ਨਿਵਾ ਕੇ ਧੰਨਵਾਦ ਵਾ, ਜਿਹੜੇ ਆਪਣੇ, ਮੈਂ ਇਵੇਂ ਸਮਝਦਾ ਕਿ ਉਹ ਪੰਜਾਬ ਦੇ ਇੱਕ ਸਰਵਣ ਪੁੱਤਰ ਨੇ। ਜੇ ਨਾਇਕਾਂ ਦੀ ਗੱਲ ਕਰੀਏ ਤਾਂ ਪੰਜਾਬ ਦਾ ਹਰ ਪੁੱਤ, ਪੰਜਾਬ ਦੀ ਹਰ ਧੀ ਇੱਕ ਨਾਇਕ ਵਾ। ਜਦੋਂ ਅਸੀਂ ਸਪਤ ਸਿੰਧੂ ਤੋਂ ਗੱਲ ਕਰਦੇ ਹਾਂ, ਜਦੋਂ ਅਸੀਂ ਪੰਜ ਦਰਿਆਵਾਂ ਦੀ ਗੱਲ ਕਰਦੇ ਹਾਂ, ਤਾਂ ਉਸ ਵੇਲੇ ਕਦੇ ਇੱਥੇ ਇਨਸਾਨੀਅਤ ਦਾ ਘਰ ਸੀ, ਇੱਥੇ ਸਰਬੱਤ ਦੇ ਭਲੇ ਦੀ ਸੱਚਮੁੱਚ ਗੱਲ ਹੁੰਦੀ ਸੀ। ਪਰ ਕਦੇ ਅਜਿਹਾ ਵਾਪਰਿਆ, ਇੱਕ ਸਮਿਤ ਭਾਰਗਵ ਨਾਂ ਦਾ ਵਿਅਕਤੀ ਜਿਹਨੇ ਇਸ ਖਲਕਤ ਨੂੰ ਇੰਨਾ ਵੰਡ ਦਿੱਤਾ ਕਿ ਹਜ਼ਾਰਾਂ ਜਾਤਾਂ ਪਾਤਾਂ ਗੋਤਾਂ 'ਚ ਸਾਨੂੰ ਵੰਡ ਦਿੱਤਾ, ਸਾਡੇ ਵਖਰੇਵੇਂ ਇੰਨੇ ਵਧਾ ਦਿੱਤੇ। ਅੱਜ ਵੀ ਅਸੀਂ ਜਿਹੜੇ ਹੈਗੇ ਉਹ ਵਖਰੇਵਿਆਂ 'ਚ ਘੁੰਮਦੇ ਆ, ਇੱਕ ਦੂਜੇ ਨੂੰ ਦੇਖਦੇ ਆ, ਅਸੀਂ ਕੌਣ ਵਾਂ, ਤੁਸੀਂ ਕੌਣ ਵਾਂ। ਇਹ ਸਾਡਾ ਜਿਹੜਾ ਧਰਤੀ ਤੇ, ਸਾਡੀ ਧਰਤੀ ਦੇ ਕੰਮ ਹੋਇਆ, ਇਸ ਕਰਕੇ ਉਹ ਦੁਖਾਂਤ ਵਾ। ਸਾਡੇ ਮਹਾਂਪੁਰਸ਼ਾਂ ਨੇ, ਜਿੰਨੇ ਆਜ਼ਾਦੀ ਘੁਲਾਟੀਏ ਹੋਏ, ਜਿੰਨੇ ਛੱਤੀ ਮਹਾਂਪੁਰਸ਼ ਗੁਰੂ ਗ੍ਰੰਥ ਸਾਹਿਬ 'ਚ ਹੋਏ, ਸਾਰਿਆਂ ਨੇ ਮਨੁੱਖਤਾ ਨੂੰ ਸੁਖਮਈ ਬਣਾਉਣ ਲਈ ਯਤਨ ਕੀਤੇ। ਸਮੇਂ-ਸਮੇਂ ਤੇ ਜਿਹੜੀਆਂ ਵੀ ਚੁਣੌਤੀਆਂ ਸਨ, ਜਿਹੜੀਆਂ ਵੀ ਸਮੱਸਿਆ ਸਨ, ਉਹਨਾਂ ਨੂੰ ਉਹਨਾਂ ਨੇ ਆਪਣੇ ਢੰਗ ਤਰੀਕੇ ਨਾਲ ਹੱਲ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਕਰਕੇ ਅੱਜ ਅਸੀਂ ਦੁਨੀਆ ਦੇ ਵਿੱਚ ਸਾਡਾ ਪੰਜਾਬ ਤੇ ਪੰਜਾਬੀਅਤ ਦਾ ਨਾਂ ਆ। ਜਦੋਂ ਵੀ ਦੁਨੀਆ ਦੇ ਵਿੱਚ ਕਿਤੇ ਪੱਗ ਦਿਸਦੀ ਆ ਤਾਂ ਹਰ ਮਨੁੱਖ ਜਿਹੜਾ ਹੈ ਉਹ ਸਤਿਕਾਰ ਨਾਲ ਦੇਖਦਾ ਆ। ਇਹ ਸਾਡੀ ਇੱਕ ਵੱਡੀ ਪ੍ਰਾਪਤੀ ਆ। ਦੁਨੀਆ ਦੇ ਵਿੱਚ ਅੱਜ ਪੰਜਾਬੀ ਦਸਵੀਂ ਭਾਸ਼ਾ ਆ। ਇਹ ਬਹੁਤ ਵੱਡੇ ਮਾਣ ਤੇ ਭਰੋਸੇ ਵਾਲੀ ਗੱਲ ਵਾ, ਇਹ ਸਨਮਾਨ ਵਾਲੀ ਗੱਲ ਵਾ, ਇਹ ਪੰਜਾਬ ਦੇ ਹਰ ਧੀ ਪੁੱਤ ਦੇ ਸਨਮਾਨ ਦੀ ਗੱਲ ਵਾ ਕਿ ਦੁਨੀਆ ਵਿੱਚ ਇੰਨੀਆਂ ਭਾਸ਼ਾਵਾਂ ਨੇ, ਇੰਨੀ ਦੁਨੀਆ ਡਿਵੈਲਪ ਹੋ ਚੁੱਕੀ ਆ, ਪਰ ਫਿਰ ਵੀ ਸਾਡੀ ਪੰਜਾਬੀ ਭਾਸ਼ਾ ਕਿੱਥੋਂ ਤੋਂ ਕਿੱਥੇ ਤੱਕ ਪਹੁੰਚੀ ਆ। ਪੰਜਾਬੀ ਭਾਸ਼ਾ ਦੇ ਜੇ ਭਵਿੱਖ ਬਾਰੇ ਗੱਲ ਕਰੀਏ ਤਾਂ ਪੰਜਾਬੀ ਭਾਸ਼ਾ ਕਦੇ ਵੀ ਮਰ ਨਹੀਂ ਸਕਦੀ, ਕਿਉਂਕਿ ਜਿੰਨਾ ਚਿਰ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਹਨ ਤੇ ਕਦੇ ਵੀ ਪੰਜਾਬੀ ਭਾਸ਼ਾ ਖਤਮ ਨਹੀਂ ਹੋ ਸਕਦੀ। ਸੋ ਅੱਜ ਇਸ ਦੀ ਤਾਜ਼ੀ ਉਦਾਹਰਨ ਵਾ ਕਿ ਇੱਕ ਕਦੇ ਪੰਜਾਬ ਤੱਕ ਸੀਮਿਤ ਸੀਗੀ, ਅੱਜ ਦੁਨੀਆ ਤੱਕ ਵੱਧ ਚੁੱਕੀ ਆ। ਸੋ ਜਿੱਥੇ ਵੀ ਪੰਜਾਬੀ ਬੈਠੇ ਨੇ ਉੱਥੇ ਗੁਰੂ ਘਰ ਵਾ, ਜਿੱਥੇ ਗੁਰੂ ਘਰ ਵਾ ਉੱਥੇ ਗੁਰੂ ਗ੍ਰੰਥ ਸਾਹਿਬ ਵਾ ਤੇ ਉੱਥੇ ਪੰਜਾਬੀ ਆ।
ਸੋ ਜੇ ਅੱਜ ਨਾਇਕਾਂ ਦੀ ਗੱਲ ਕਰੀਏ, ਜੇ ਪ੍ਰਮੁੱਖਤਾ ਦੀ ਗੱਲ ਕਰੀਏ, ਤਾਂ ਮੇਰੇ ਹਿਸਾਬ ਨਾਲ ਰਾਜਾ ਪੋਰਸ ਜਿਹੜਾ ਆ ਉਹ ਸਾਡਾ ਸਭ ਤੋਂ ਵੱਡਾ ਹੀਰੋ ਆ, ਸਭ ਤੋਂ ਵੱਡਾ ਨਾਇਕ ਆ। ਜੇ ਸਾਡੀ ਜਿਹੜੀ ਕਿ ਗਰਾਊਂਡ ਗਰਾਊਂਡ ਲੈਵਲ ਤੇ ਜੇ ਕੰਮ ਕਿਸੇ ਨੇ ਕੀਤਾ ਜਾਂ ਕਿਸੇ ਨੇ ਰਾਜੇ ਨਾਲ ਅੱਖ ਚੱਕ ਪਾ ਕੇ ਗੱਲ ਕੀਤੀ ਜਾਂ ਕਿਸੇ ਨੇ ਜੁਰਤ ਨਾਲ ਗੱਲ ਕੀਤੀ, ਤਾਂ ਉਹ ਰਾਜਾ ਪੋਰਸ ਸੀਗਾ। ਸੋ ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੂੰ ਦੁਨੀਆ ਦੇ ਵਿੱਚ ਬਹੁਤ ਵੱਡਾ ਰਾਜਾ ਮੰਨਿਆ ਗਿਆ, ਕਾਬਲ ਮੰਨਿਆ ਗਿਆ। ਚਾਹੇ ਉਹਨਾਂ ਦੀ ਯੋਗਤਾ, ਵਿੱਦਿਅਕ ਯੋਗਤਾ ਘੱਟ ਸੀ, ਪਰ ਉਹ ਦਿਮਾਗ ਦੇ ਬੁੱਧੀਜੀਵੀ ਸਨ, ਉਹਨਾਂ ਨੂੰ ਸਿਸਟਮ ਚਲਾਉਣਾ ਆਉਂਦਾ ਸੀਗਾ, ਜਿਸ ਕਰਕੇ ਉਹਨਾਂ ਦਾ ਨਾਮ ਮਹਾਰਾਜਾ ਰਣਜੀਤ ਸਿੰਘ ਦਾ, ਜਿਹਨਾਂ ਦੀ ਬਰਸੀ ਕੱਲ੍ਹ ਸੀਗੀ, ਸੋ ਉਹਨਾਂ ਦਾ ਨਾਮ ਬਹੁਤ ਵੱਡਾ ਆ। ਉਹਨਾਂ ਨੂੰ ਕਦੇ ਵੀ ਧਰਤੀ ਤੇ ਅਣਗੌਲਿਆ ਨਹੀਂ ਕੀਤਾ ਜਾ ਸਕਦਾ। ਅਸੀਂ ਪੰਜਾਬੀ ਕਰਕੇ ਤਾਂ ਉਹਨਾਂ ਨੂੰ ਯਾਦ ਕਰਦੇ ਹੀ ਹਾਂ, ਦੁਨੀਆ ਉਹਨਾਂ ਨੂੰ ਇੱਕ ਚੰਗਾ ਰਾਜਾ ਵਜੋਂ ਜਾਣਦਾ, ਜਿੱਥੇ ਸਾਰੇ ਧਰਮਾਂ, ਗੋਤਾਂ, ਮਜ਼ਹਬਾਂ ਦੇ ਲੋਕ ਉਹਨਾਂ ਦੇ ਮੰਤਰੀ ਮੰਡਲ ਵਿੱਚ ਸਨ। ਸੋ ਉਸ ਤੋਂ ਬਾਅਦ ਆਪਾਂ ਹੋਰ ਹੀਰੋਆਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਪਿੰਗਲਵਾੜੇ ਵਾਲੇ ਜਿਹੜੇ ਹੈਗੇ ਨੇ ਉਹ ਭਗਤ ਪੂਰਨ ਜੀ, ਉਹਨਾਂ ਦੀ ਜਿਹੜੀ ਆ ਦੁਨੀਆ ਵਿੱਚ ਜਿਹੜਾ ਆ ਉਹ ਭਾਈ ਕਨ੍ਹਈਆ ਤੋਂ ਬਾਅਦ ਜੋ ਉਹਨਾਂ ਨੇ ਨਾਮਣਾ ਕੱਟਿਆ, ਉਹ ਸਾਡਾ ਸਾਰਿਆਂ ਦਾ ਪਿਆਰ ਸਤਿਕਾਰ ਹਮੇਸ਼ਾ ਸਾਰਾ ਉਹਨਾਂ ਦਾ ਸਿਰ ਝੁਕਦਾ ਆ ਕਿ ਜਿਨ੍ਹਾਂ ਨੇ ਇੰਨਾ ਮਾਨਵਤਾ ਪੱਖੀ ਕੰਮ ਕੀਤਾ। ਸੋ ਸਾਡੇ ਉਹ ਵੀ ਬਹੁਤ ਵੱਡੇ ਹੀਰੋ ਨੇ। ਸੋ ਜੇ ਆਪਾਂ ਨਜ਼ਰ ਤੇ ਨਜ਼ਰੀਆ ਮਾਰ ਕੇ ਦੇਖੀਏ ਤਾਂ ਮੈਂ ਇੱਕ ਨਵਾਂ ਹੀਰੋ ਦੱਸੂਗਾ ਕਿ ਪੰਜਾਬ ਦੇ ਵਿੱਚ ਜੰਮਣ ਵਾਲਾ ਵਿਅਕਤੀ, ਜਿਹਦੇ ਕੋਲ ਦੁਨੀਆ ਦੀ ਹਰ ਸ਼ੈ ਸੀ ਕੋਲ ਸੀ, ਪਰ ਉਹਨੇ ਸਮਾਜ ਦੀ ਖਾਤਰ, ਉਹਨੇ ਅਨਿਆਂ ਦੀ ਖਾਤਰ, ਉਹਨੇ ਲੋਕਾਂ ਦੀ ਖਾਤਰ ਸਭ ਕੁਝ ਤਿਆਗ ਦਿੱਤਾ। ਉਸ ਦਾ ਨਾਮ ਸੀ ਕਾਂਸ਼ੀ ਰਾਮ ਸਾਹਿਬ। ਕਾਂਸ਼ੀ ਰਾਮ ਅਨੰਦਪੁਰ ਸਾਹਿਬ ਰੋਪੜ ਦੇ ਵਿੱਚ ਪੰਦਰਾਂ ਪੰਦਰਾਂ ਮਾਰਚ ਉੱਨੀ ਸੌ ਚੌਂਤੀ ਨੂੰ ਪੈਦਾ ਹੋਏ। ਲੇਕਿਨ ਉਹਨਾਂ ਦੇ ਜਦੋਂ ਅਨਜਸਟ ਹੁੰਦਾ ਦੇਖਿਆ, ਜਦੋਂ ਉਹਨੀ ਵਿਤਕਰਾ ਹੁੰਦਾ ਦੇਖਿਆ, ਤਾਂ ਉਹਨਾਂ ਨੇ ਸਭ ਤੋਂ ਮੂਹਰੇ ਹੋ ਕੇ ਲੜਾਈ ਲੜੀ। ਲੇਕਿਨ ਪੈਸੇ ਦੂਜੇ ਕੋਲ ਨਾ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਖੁਦ ਪੈਸੇ ਲਾ ਕੇ ਉਹ ਉਸ ਜਿਹੜਾ ਇਨਸਾਫ ਲੈ ਕੇ ਦਿੱਤਾ। ਇਨਸਾਫ ਤੋਂ ਬਾਅਦ ਬਾਬਾ ਸਾਹਿਬ ਬਾਰੇ ਪਤਾ ਲੱਗਾ। ਜਦੋਂ ਬਾਬਾ ਸਾਹਿਬ ਬਾਰੇ ਪਤਾ ਲੱਗਾ, ਉਹਨਾਂ ਦੀ ਇੱਕੋ ਕਿਤਾਬ ਪੜ੍ਹੀ, ਜਾਤ ਪਾਤ ਦਾ ਬੀਜ ਨਾਸ਼। ਉਹ ਜਾਤ ਪਾਤ ਦਾ ਬੀਜ ਨਾਸ਼ ਇੱਕੋ ਹੀ ਰਾਤ ਵਿੱਚ ਉਹਨਾਂ ਨੇ ਤਿੰਨ ਵਾਰੀ ਪੜ੍ਹੀ। ਉਸ ਕਿਤਾਬ ਨੇ ਉਸ ਇਨਸਾਨ ਦੀ, ਉਸ ਇਨਸਾਨ ਦੀ ਨਹੀਂ, ਸਮੁੱਚੇ ਸਮਾਜ ਦੀ ਉਹਨੇ ਤਸਵੀਰ ਬਦਲ ਕੇ ਰੱਖਤੀ। ਅੱਜ ਜੇ ਕੋਈ ਜੁਰਤ ਨਾਲ ਗੱਲ ਕਰ ਸਕਦਾ ਆ, ਜੇ ਬਾਬਾ ਸਾਹਿਬ ਨੂੰ ਭਾਰਤ ਰਤਨ ਮਿਲ ਸਕਦਾ ਆ, ਜਾਂ ਬਾਬਾ ਸਾਹਿਬ ਦਾ ਜਨਮ ਦੂ ਵੱਲੋਂ ਬਣਾਇਆ ਜਾ ਸਕਦਾ, ਜਾਂ ਬਾਬਾ ਸਾਹਿਬ ਦੀ ਕਿਤੇ ਗੱਲ ਹੁੰਦੀ ਆ, ਤਾਂ ਉਹਦੇ ਵਿੱਚ ਉੱਨੀ ਸੌ ਅੱਸੀ ਤੋਂ ਬਾਅਦ ਜੇ ਕੋਈ ਗੱਲ ਚੱਲੀ ਆ ਤਾਂ ਉਹ ਸਾਹਿਬ ਕਾਂਸ਼ੀ ਰਾਮ ਕਰਕੇ ਬਾਬਾ ਸਾਹਿਬ ਦਾ ਨਾਮ ਹੋਇਆ, ਨਹੀਂ ਤਾਂ ਉਹਨਾਂ ਦਾ ਮਿਸ਼ਨ ਦੱਬਿਆ ਪਿਆ ਸੀਗਾ, ਕਿਤਾਬਾਂ ਵਿੱਚ ਸੀਗਾ ਔਰ ਉਹਨਾਂ ਨੂੰ ਇੱਕ ਸਿਰਫ ਜਾਤ ਦੇ ਨਾਂ ਤੇ ਹੀ ਕੀਤਾ ਗਿਆ ਸੀਗਾ। ਜਦ ਕਿ ਆਪਾਂ ਅੱਜ Baba Sahib symbol of the knowledge ਵਾ, ਮਾਡਰਨ ਜਿਹੜਾ ਹੈਗਾ ਆ ਇੰਡੀਆ ਦੇ ਫਾਦਰ ਮੰਨਿਆ ਜਾਂਦਾ ਆ। ਸੋ ਇਸ ਕਰਕੇ ਕਾਂਸ਼ੀ ਰਾਮ ਉਹਨਾਂ ਨੂੰ ਕਦੇ ਵੀ ਇਗਨੋਰ ਨਹੀਂ ਕੀਤਾ ਜਾ ਸਕਦਾ।
ਹਰ ਪਾਰਟੀ ਦਾ ਇੱਕ ਸਿਆਸੀ ਏਜੰਡਾ ਹੁੰਦਾ ਆ, ਹਰ ਪਾਰਟੀ ਦਾ ਇੱਕ ਮੈਨੀਫੈਸਟੋ ਹੁੰਦਾ ਆ, ਪਰ ਜਦੋਂ ਉਹਨਾਂ ਨੂੰ ਪੁੱਛਿਆ ਕਿ ਤੁਹਾਡਾ ਚੋਣ ਮੈਨੀਫੈਸਟੋ ਆ, ਤਾਂ ਉਹਨਾਂ ਨੇ ਕਿਹਾ ਬੜੇ ਮਾਣ ਤੇ ਗਰਵ ਨਾਲ ਕਿ ਸਾਡਾ ਜੋ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਵਾ, ਜੋ ਗੁਰੂ ਗ੍ਰੰਥ ਸਾਹਿਬ ਆ, ਉਹੀ ਸਾਡਾ ਚੋਣ ਮੈਨੀਫੈਸਟੋ ਆ। ਸੋ ਉਹ ਪੰਜਾਬ ਦਾ ਸੱਚਮੁੱਚ ਧਰਤੀ ਦਾ ਪੁੱਤ ਸੀ, ਜਿਹਨੇ ਸਭ ਕੁਝ ਛੱਡ ਕੇ ਸਭ ਤੋਂ ਪਹਿਲਾਂ ਸਾਈਕਲ ਤੇ ਕੰਮ ਕੀਤਾ, ਸਾਈਕਲ ਤੇ ਕਮਾਇਆ ਔਰ ਘਰ ਘਰ ਆਇਆ ਔਰ ਅਲਖ ਜਗਾਈ ਵੀ ਪਿੱਛੇ ਰਹਿਣ ਵਾਲੇ ਲੋਕੋ, ਲਾਈਨ ਦੇ ਅਖੀਰ ਵਿੱਚ ਬੈਠਣ ਵਾਲੇ ਲੋਕੋ, ਆਓ ਅੱਗੇ ਹੋਣ ਦੀ ਕੋਸ਼ਿਸ਼ ਕਰੀਏ। ਉਹਨਾਂ ਨੇ ਉੱਨੀ ਸੌ ਛਿਆਸੀ ਵਿੱਚ ਮਲੇਸ਼ੀਆ 'ਚ ਕਿਹਾ ਸੀਗਾ, ਜਿਹੜੀ ਜਾਤ ਪਾਤ ਅੱਜ ਵੀ ਅਸੀਂ ਸੰਤੋਖ ਸੰਤੋਖ ਸੰਤਾਪ ਭੋਗਦੇ ਆ, ਜਿਹੜੇ ਅੱਜ ਵੀ ਪਥਰੀਲੇ ਕੰਡੇ ਜਿਹੜੇ ਸਾਡੇ ਬੀਜੇ ਆ, ਉਹਨਾਂ ਨੇ ਉੱਨੀ ਸੌ ਛਿਆਸੀ 'ਚ ਕਿਹਾ ਸੀਗਾ ਕਿ ਪੰਜਾਬ ਦੇ ਲੋਕ, ਭਾਰਤ ਦੇ ਲੋਕ ਜਿੱਥੇ ਮਰਜ਼ੀ ਚੱਲਣ, ਪਰ ਇਹ ਸਭ ਕੁਝ ਛੱਡ ਸਕਦੇ ਆ, ਇਹ ਜਾਤ ਪਾਤ ਨਹੀਂ ਛੱਡ ਸਕਦੇ। ਸੋ ਸਾਨੂੰ ਅੱਜ ਦੇ ਸਮੇਂ 'ਚ ਜੇ ਅਸੀਂ ਸੱਚਮੁੱਚ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ, ਜੇ ਅਸੀਂ ਸੱਚਮੁੱਚ ਪੰਜਾਬੀਅਤ ਦੀ ਗੱਲ ਕਰਦੇ ਆ, ਤਾਂ ਸਾਨੂੰ ਇੱਕ ਮੁੱਠਤਾ ਰੱਖਣੀ ਚਾਹੀਦੀ ਆ, ਇਨਸਾਨ ਔਰ ਇਨਸਾਨੀਅਤ ਦੀ ਗੱਲ ਹੋਣੀ ਚਾਹੀਦੀ ਆ। ਜਾਤਾਂ ਪਾਤਾਂ ਇਹ ਅਸੀਂ ਨਹੀਂ ਬਣਾਈਆਂ, ਇਹ ਸ਼ੈਤਾਨ ਲੋਕਾਂ ਨੇ ਬਣਾਈਆਂ, ਸਾਨੂੰ ਵੰਡ ਕੇ ਰੱਖਿਆ।